1 ਮਿੰਟ ਜਾ ਕੇ ਸਰ, 1 ਮਿੰਟ। ਆਇਆ, 1 ਮਿੰਟ ਖੜ੍ਹ ਜਾਓ ਜੀ ਹੁਣ ਇੱਥੇ।
ਭਾਈ, ਜਿਹੜੇ ਆਲੇ ਦੁਆਲੇ ਖੜੇ ਨਹੀਂ ਨਾ ਹਲੇ, ਨੇੜੇ ਨੂੰ ਹੋ ਜਾਓ। ਜੇ ਤੁਸੀਂ ਨਹੀਂ ਬਹਿਣਾ ਤਾਂ ਨੇੜੇ ਹੋ ਜਾਓ, ਥੋੜਾ ਘੇਰਾ ਨੇੜੇ ਕਰ ਲਓ, ਕਿਉਂਕਿ ਥੋੜਾ ਜਿਹਾ ਜਿਹੜਾ ਬੋਲਣ ਵਾਲਾ ਉਹਨੂੰ ਵੀ ਚੰਗਾ ਲੱਗਦਾ ਔਰ ਤੁਹਾਡਾ ਜਿਹੜੀ ਗੈਦਰਿੰਗ ਹੈ ਤੁਹਾਡੀ, ਉਹ ਵੀ ਦਿਸੇਗੀ। ਕਈ ਵਾਰ ਆਪਾਂ ਪਿੱਛੇ ਖੜੇ ਆਪਣੀਆਂ ਗੱਲਾਂ ਕਰੀ ਜਾਂਦੇ ਆ, ਸੋ ਆਪਾਂ ਇਹ ਜਿਹੜੇ ਇੱਥੇ ਬੁਲਾਰੇ ਦੀ ਜਿਹੜੀ ਗੱਲ ਹੈ, ਉਹ ਅਸੀਂ ਸੁਣ ਨਹੀਂ ਪਾਉਂਦੇ, ਉਹਦੇ ਸਾਨੂੰ ਪਤਾ ਨਹੀਂ ਲੱਗਦਾ ਵੀ ਗੱਲ ਕੀ ਹੋਈ ਹੈ। ਸੋ ਕਿਰਪਾ ਕਰਕੇ ਸਾਰੇ ਨੇੜੇ ਨੂੰ ਆ ਜਾਓ ਭਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਸੋ ਮੈਂ ਹੁਣ ਬੇਨਤੀ ਕਰ ਲਵਾਂ, ਸਾਡੇ ਕੋਲ ਬਿਜਲੀ ਡਿਪਾਰਟਮੈਂਟ ਤੋਂ ਬੰਦੇ ਆਏ ਹੋਏ ਨੇ, ਸਾਡੀ ਕਾਫੀ
ਉਹ ਬੜੇ ਵਧੀਆ ਜੀ, ਹੋਰ ਸੁਣਾਓ।
ਉਹ ਨਹੀਂ, ਮੈਂ ਡਿਊਟੀ ਪੀਂਦਾ ਨਹੀਂ, ਮੈਂ ਡਿਊਟੀ ਕਰਦਾ।
ਛੋਟਾ ਕੌਣ ਹੁੰਦਾ? ਮਨਦੀਪ ਆ। ਹਾਂਜੀ। ਪੱਪੂ ਰਹਿਣ ਮਾਂ ਵੀ ਕੱਟ ਲਵਾ ਕੇ ਵੇਚਦੇ ਆ। ਵੱਢੋ ਕੱਟੀ ਬਾਈ ਇਹਦੇ।
ਵਧੀਆ। ਮੰਡੀ ਵੀ ਖਿੱਚ ਦਿੰਦੇ ਆ, ਲਓ।